ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਅਸੀਂ ਪਹੁੰਚੇ ਹੈਗੇ ਆ ਧੰਨ ਧੰਨ ਬਾਬਾ ਦੀਪ ਸਿੰਘ ਜੀ ਵੈਲਫੇਅਰ ਸੇਵਾ ਸੁਸਾਇਟੀ, ਪਿੰਡ ਵਾਘਾ। ਸੋ ਇਹ ਨੇ ਸਾਡੇ ਵੱਡੇ ਵੀਰ ਮਨਜੋਤ ਸਿੰਘ ਤਲਵੰਡੀ, ਜੋ ਕਿ ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਅਸਲੀ ਵਾਰਸ ਹੋਣ ਦਾ ਫਰਜ਼ ਨਿਭਾ ਰਹੇ ਨੇ ਔਰ ਸਮਾਜ ਦੀ ਵੱਡੀ ਬੜੀ ਵੱਡੀ ਜਿਹੜੀ ਉਹ ਸੇਵਾ ਕਰ ਰਹੇ ਨੇ ਔਰ ਹਮੇਸ਼ਾ ਪੰਜਾਬ ਦੇ ਪਾਣੀਆਂ ਦੀ, ਪੰਜਾਬ ਦੀ ਮਿੱਟੀ ਦੀ, ਪੰਜਾਬ ਦੀ ਭਾਸ਼ਾ ਔਰ ਪੰਜਾਬ ਦੇ ਹੱਕਾਂ ਦੀ ਇਹਨਾਂ ਨੇ ਆਵਾਜ਼ ਉਠਾਈ ਆ। ਔਰ ਸੜਕਾਂ ਤੇ ਜਿਹੜੇ ਲਵਾਰਸ ਲੋਕ ਪਏ ਹੁੰਦੇ ਨੇ, ਜਿਨ੍ਹਾਂ ਦਾ ਕੋਈ ਵੀ ਨਹੀਂ ਹੁੰਦਾ, ਸੋ ਇਹ ਵੀਰ ਉਹਨਾਂ ਨੂੰ ਉੱਥੋਂ ਉਠਾਉਂਦੇ ਨੇ, ਉਹਨਾਂ ਦਾ ਇਲਾਜ ਕਰਾਉਂਦੇ ਨੇ, ਆਪਣੀ ਸੰਸਥਾ ਦੇ ਵਿੱਚ ਰੱਖਦੇ ਨੇ ਔਰ ਇੱਥੇ ਹੀ ਉਹਨਾਂ ਦੀ ਜਿਹੜੀ ਦੇਖਭਾਲ ਆ ਉਹ ਕੀਤੀ ਜਾਂਦੀ ਆ। ਔਰ ਮੈਂ ਬੇਨਤੀ ਇਹੀ ਕਰਨਾ ਚਾਹੁੰਦਾ ਸਾਰੇ ਵੀਰਾਂ ਨੂੰ, ਜਿੰਨੇ ਵੀ ਵੀਰੇ ਵੀਡੀਓ ਵੇਖਦੇ ਨੇ, ਇਹ ਜਿਹੀਆਂ ਨੇਕ ਦਿਲ ਰੂਹਾਂ ਦਾ ਤੁਸੀਂ ਜ਼ਰੂਰ ਸਾਥ ਦਿਆ ਕਰੋ। ਇਹਨਾਂ ਕਰਕੇ ਜਿਹੜਾ ਸਾਡਾ ਸਮਾਜ ਆ ਉਹ ਚੱਲ ਰਿਹਾ, ਨਹੀਂ ਤਾਂ ਸਾਡੇ ਸਮਾਜ ਦੇ ਵਿੱਚ ਬਹੁਤ ਜ਼ਿਆਦਾ ਬਹੁਤ ਵੱਡੀਆਂ ਜਿਹੜੀਆਂ ਕੁਰੀਤੀਆਂ ਆ ਰਹੀਆਂ ਨੇ। ਸੋ ਹੱਥ ਜੋੜ ਕੇ ਮੇਰੀ ਬੇਨਤੀ ਆ ਵੀ ਸਾਰੇ ਭਰਾਵਾਂ ਨੂੰ ਵੱਧ ਤੋਂ ਵੱਧ ਸਾਡੇ ਵੱਡੇ ਵੀਰ ਮਨਜੋਤ ਸਿੰਘ ਤਲਵੰਡੀ ਦਾ ਸਾਥ ਦਿਆ ਕਰੋ ਔਰ ਖੁਦ ਇੱਥੇ ਪਹੁੰਚਿਆ ਕਰੋ ਔਰ ਸੰਗਤ ਦੀ ਸੇਵਾ ਕਰਿਆ ਕਰੋ। ਸੰਗਤ ਵਿੱਚ ਹੀ ਉਹ ਅਕਾਲ ਪੁਰਖ ਪਰਮਾਤਮਾ, ਉਹ ਰੱਬ ਵਸਦਾ ਹੈਗਾ। ਸੋ ਇੰਨੀ ਬੇਨਤੀ ਮੇਰੀ ਜ਼ਰੂਰ ਜਿਹੜੀ ਆ ਉਹ ਕਬੂਲ ਕਰਨੀ ਸਾਰੀ ਸੰਗਤ ਨੇ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।